ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਲੋਕ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੂੰ ਨੀ ਦੋਹਰੇ ਲੱਪੇ ਵਾਲੀ, ਨੀ ਚੋਰੇ ਲੱਪੇ ਵਾਲੀ, ਨੀ ਬੀਏ ਮੈਨੂੰ ਕਰ ਲੈਣ ਦੇ। ਸਾੜੀ ਲੈ ਦੂੰ ਨੀ ਦੋਹਰੇ ਲੱਪੇ ਵਾਲੀ, ਨੀ ਚੋਰੇ ਲੱਪੇ ਵਾਲੀ, ਨੀ ਬੀਏ ਮੈਨੂੰ ਕਰ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਦੋਵੇਂ ਰੋਈਏ ਕਾਲਜ ਦੇ ਅੱਗੇ ਬਹਿ ਕੇ, ਨੀ ਬੀਏ ਵਿੱਚੋਂ ਫੇਲ ਹੋ ਗਿਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੂੰ ਨੀ ਦੋਹਰੇ ਲੱਪੇ ਵਾਲੀ, ਨੀ ਚੋਰੇ ਲੱਪੇ ਵਾਲੀ, ਨੀ ਬੂਰਾ ਝੋਟਾ ਵਿਕ ਲੈਣ ਦੇ। ਸਾੜੀ ਲੈ ਦੂੰ ਨੀ ਦੋਹਰੇ ਲੱਪੇ ਵਾਲੀ, ਨੀ ਚੋਰੇ ਲੱਪੇ ਵਾਲੀ, ਨੀ ਬੋਰਾ ਝੋਟਾ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਖੁਰਲੀ ਦੇ ਉੱਤੇ ਬਹਿ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਖੁਰਲੀ ਦੇ ਉੱਤੇ ਬਹਿ ਕੇ, ਨੀ ਬੂਰਾ ਝੋਟਾ ਰੱਬ ਲੈ ਗਿਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ।
ਸਾੜੀ ਲੈ ਦੂੰ ਨੀ ਦੋਹਰੇ ਲੱਪੇ ਵਾਲੀ, ਨੀ ਚੋਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਸਾੜੀ ਲੈ ਦੂੰ ਨੀ ਦੋਹਰੇ ਲੱਪੇ ਵਾਲੀ, ਨੀ ਚੋਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਖੇਤਾਂ ਦੇ ਬੰਨੇ ਬਹਿ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਖੇਤਾਂ ਦੇ ਬੰਨੇ ਬਹਿ ਕੇ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਸਾੜੀ ਲੈ ਦੇ ਵੇ ਦੋਹਰੇ ਲੱਪੇ ਵਾਲੀ, ਵੇ ਚੋਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲ ਕੋਟੀਆ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।